ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਵੀਡੀਓ ਵਿੱਚ ਫਿਰ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਗਊ ਘਾਟ ਦੇ ਦਰਸ਼ਨ ਕੀਤੇ ਹੈ ਜੀ, ਤੇ ਇਸ ਟਾਈਮ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸੁਨਾਰ ਟੋਲੀ ਸਾਹਿਬ। ਠੀਕ ਹੈ ਜੀ, ਤੇ gurdwarasahib ਆਪਾਂ ਪਹੁੰਚ ਗਏ ਹਾਂ ਜੀ। ਤੇ ਕਿਉਂਕਿ ਗਲੀਆਂ ਵਿੱਚ ਆ ਕੇ ਨਾ, ਇਹ ਸ਼ਹਿਰ ਦੇ ਵਿੱਚ ਹੀ gurdwarasahib, ਤੇ ਆਟੋ ਦੇ ਆਪਾਂ ਪਿੱਛੇ ਬਾਈਕ ਲਾਤਾ ਜੀ। ਤੇ ਨਵੀਂ ਇਮਾਰਤ ਬਣ ਰਹੀ ਹੈ ਜੀ ਗੁਰੂ ਘਰ ਦੀ। ਤੇ ਆਪਾਂ ਹੁਣ ਚਲੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ, ਫਿਰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
हम समझ गए, हम लिख के हम कर ही लेते हैं, गाय घाट गुरु घाट सबसे लिखवा लेते हैं, ठीक है ना? ठीक है, ठीक जी, ठीक है। हाँ, ठीक, हाँ। हाँ जी, हाँ, वो हर महीने ले जाता है, गार्ड थोड़ी ना आता है, गार्ड है ना, वो अपने सब ले जाता है पैसा।
ਲੋ ਜੀ, ਆਪਾਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾ ਦਿੰਦੇ ਹਾਂ ਜੀ। ਤਹਿ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਗੁਰਦੁਆਰਾ ਸੰਗਤ ਸੁਨਾਰ ਟੋਲੀ ਪਾਤਸ਼ਾਹੀ ਪਹਿਲੀ patnasahib. ਜਦੋਂ ਗੁਰੂ ਨਾਨਕ ਦੇਵ ਜੀ ਪੂਰਬ ਦੇ ਯਾਤਰਾ ਕਰਦੇ ਪਟਨੇ ਵਿਖੇ ਪਹੁੰਚੇ, ਭਾਈ ਮਰਦਾਨੇ ਨੂੰ ਭੁੱਖ ਲੱਗੀ। ਗੁਰੂ ਜੀ ਨੇ ਆਖਿਆ, ਮਹਾਰਾਜ ਜੀ ਕੁਛ ਛਕਾਓ, ਨਹੀਂ ਤੇ ਮੇਰੇ ਸਾਹ ਰੁਕ ਜਾਣਗੇ। ਗੁਰੂ ਜੀ ਨੇ ਇੱਕ ਪੱਥਰ ਦਾ ਟੁਕੜਾ ਦੇ ਦਿੱਤਾ। ਗੁਰੂ ਜੀ ਨੇ ਹੱਥ ਲੱਗਣ ਨਾਲ ਪੱਥਰ ਲਾਲ ਹੋ ਗਏ। ਗੁਰੂ ਜੀ ਨੇ ਆਖਿਆ, ਮਰਦਾਨਿਆ ਜਾ ਵੇਚ ਕੇ ਰਾਸ਼ਨ ਪਾਣੀ ਖਰੀਦ ਕੇ ਲਿਆ, ਲੰਗਰ ਬਣਾ, ਆਪ ਛਕ ਤੇ ਦੂਜਿਆਂ ਨੂੰ ਵੀ ਛਕਾ। ਭਾਈ ਮਰਦਾਨਾ ਬਾਜ਼ਾਰ ਵੇਚਣ ਲਈ ਗਏ, ਕਿਸੇ ਨੇ ਪਰਖ ਹੀ ਨਹੀਂ ਕੀਤੀ। ਜਦੋਂ ਇਸ ਅਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ, ਸੋ ਸੁਨਿਆਰੇ ਦੀ ਪਰਖ ਕੀਤੀ ਤੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਆਖਣ ਲੱਗਿਆ, ਮੈਂ ਤਾਂ ਛੋਟਾ ਵਪਾਰੀ ਹਾਂ, ਮੇਰੇ ਤੋਂ ਬੜਾ ਵਪਾਰੀ ਸਾਲਸ ਰਾਏ ਜੋਹਰੀ ਹੈ, ਉਹਨਾਂ ਕੋਲ ਚਲੇ, ਸ਼ਾਇਦ ਉਹ ਇਹਦਾ ਜੋ ਹੈਗਾ ਵਾ ਤੁਹਾਨੂੰ ਦੇ ਸਕਦੇ ਹਨ। ਤੇ ਜਲ ਪਾਣੀ ਛਕਾ ਕੇ ਸਾਲਸ ਰਾਏ ਦੇ ਘਰ ਲੈ ਗਏ। ਸਾਲਸ ਰਾਏ ਨੇ ਜਦੋਂ ਲਾਲ ਦੀ ਦਰਸ਼ਨ ਕੀਤੀ ਤੇ ਉਹ ਵੀ ਨਿਹਾਲ ਹੋ ਗਏ। 101 ਰੁਪਏ ਉਹਨਾਂ ਨੇ ਮੱਥਾ ਟੇਕਿਆ ਤੇ ਆਖਣ ਲੱਗਾ, ਇਹ ਤਾਂ ਮਾਲ ਤਾਂ ਮੇਰੇ ਕੋਲ ਵੀ ਨਹੀਂ, ਇਹ ਦਰਸ਼ਨੀ ਭੇਟਾ ਦਿੱਤੀ ਹੈ, ਮੋਲ ਹੈ ਤੇ ਸਮਝ ਲੈ। ਸਾਰੇ ਮਿਲ ਕੇ ਗੁਰੂ ਜੀ ਦਰਸ਼ਨਾਂ ਲਈ ਬਿਸੰਪਰਪੁਰ ਗਏ। ਇੱਥੇ ਗੁਰਦੁਆਰਾ ਗਊ ਘਾਟ ਸਾਹਿਬ ਹੈ। ਗੁਰੂ ਜੀ ਦੇ ਦਰਸ਼ਨ ਕਰਕੇ ਸਾਰਿਆਂ ਨੇ ਆਪਣੀ ਮੁਰਾਦ ਪੂਰੀ ਕੀਤੀ ਤੇ ਬੇਨਤੀ ਕੀਤੀ, ਮਹਾਰਾਜ ਜੀ ਸਾਡੇ ਲੋਕਾਂ ਦੇ ਘਰ ਵੀ ਚਰਨ ਪਾਓ, ਘਰ ਪਵਿੱਤਰ ਕਰੋ। ਧੰਨ ਗੁਰੂ ਨਾਨਕ ਦੇਵ ਜੀ ਭਗਤ ਜੈਤਾ ਮੱਲ ਨੂੰ ਉਪਦੇਸ਼ ਦੇ ਕੇ ਗੁਰਦੁਆਰਾ ਗਊ ਘਾਟ ਤੋਂ ਚੱਲ ਕੇ ਇਸ ਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ। ਸੰਗਤ ਸਥਾਪਿਤ ਕੀਤੀ, ਇਸ ਕਰਕੇ ਇਸ ਅਸਥਾਨ ਦਾ ਨਾਮ ਪਿਆ ਸੰਗਤ ਸੁਨਾਰ ਟੋਲੀ। ਫਿਰ ਗੁਰੂ ਜੀ ਨੇ ਦੀਵਾਨ ਸਜਾਏ, ਸਭ ਨੂੰ ਉਪਦੇਸ਼ ਦਿੱਤਾ ਤੇ ਮੁਰਲੀ ਧਰ ਤੇ ਬਖਸ਼ਿਸ਼ ਕੀਤੀ। ਤੂੰ ਵੀ ਭਾਗ ਵਾਲਾ ਹੈ, ਭਾਗਾਂ ਵਾਲਾ ਹੈ, ਇਹ ਜਗ੍ਹਾ ਨੂੰ ਵੀ ਭਾਗ ਲੱਗੇਗੀ। ਉਰੇ ਸੰਗਤਾਂ ਆਪਣੇ ਮੁਰਾਦਾਂ ਪੂਰੀਆਂ ਕਰਨ ਆਇਆ ਕਰਨਗੀਆਂ। ਤੇ ਇੱਥੋਂ ਫਿਰ ਸਤਿਗੁਰੂ ਜੀ ਅੱਗੇ ਚਲੇ ਗਏ। ਇਹ ਸੀ ਗੁਰੂ ਘਰ ਦਾ ਇਤਿਹਾਸ, ਗੁਰਦੁਆਰਾ ਸੰਗਤ ਸੁਨਾਰ ਟੋਲੀ, ਪਾਤਸ਼ਾਹੀ ਪਹਿਲੀ। ਤੇ ਬਾਕੀ ਗੁਰਦੁਆਰਾ ਘਰ ਦੀ ਬਿਲਡਿੰਗ ਬਣ ਰਹੀ ਹੈ ਜੀ, ਤੇ ਜ਼ਰੂਰ ਹਿੱਸੇ ਪਾਓ ਆ ਕੇ, ਗੁਰੂ ਘਰਾਂ ਵਿੱਚ ਆ ਕੇ। ਬਹੁਤ ਸੋਹਣਾ ਸਥਾਨ ਬਣ ਰਿਹਾ ਜੀ, ਇਹ ਤਿਆਰ ਹੋ ਰਿਹਾ ਜੀ। ਬਾਕੀ ਬਾਜ਼ਾਰ ਦੇ ਵਿੱਚ ਹੀ ਹੈ ਜੀ ਇਹ ਸਥਾਨ। ਆ ਦੇਖੋ। ਹਾਂਜੀ, ਸੋ ਆਪਾਂ ਇਸ ਟਾਈਮ ਪਹੁੰਚੇ ਗੁਰਦੁਆਰਾ kanganghatsahib ਤੇ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ, ਤੇ ਆਪਾਂ ਵੀ ਦਰਸ਼ਨ ਕਰਦੇ ਹਾਂ ਜੀ। ਤੇ 2-2 3-3 ਕਿਲੋਮੀਟਰ ਤੇ gurdwarasahib ਸੁਸ਼ੋਭਿਤ ਨੇ ਜੀ। ਤੇ ਆਪਾਂ ਖੜ੍ਹੇ ਇਸ ਟਾਈਮ ਬਾਹਰ, ਤੇ ਇਹ ਜੀ ਬਾਹਰ ਦੀ ਡਿਊਟੀ gurdwarasahib ਜੀ ਦੀ। ਤੇ ਬਾਕੀ ਇਤਿਹਾਸ ਲਿਖਿਆ ਹੋਇਆ ਜੀ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਕੀ ਹਾਲ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ। ਇਹ ਹਿੰਦੀ ਵਿੱਚ ਲਿਖਿਆ ਹੋਇਆ ਜੀ, ਅੰਗਰੇਜ਼ੀ ਵਿੱਚ ਤੇ ਪੰਜਾਬੀ ਵਿੱਚ, ਤੇ ਆਪਣੀ ਮਾਂ ਬੋਲੀ ਪੰਜਾਬੀ ਹੈ ਜੀ। ਤੇ ਇਹ ਸਥਾਨ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦੇ ਬਚਪਨ ਦੀ ਕੌਤਕਾਂ ਦੀ ਅਮਿੱਟ ਯਾਦ ਹੈ। ਇਸ gobindghat ਤੇ ਗੁਰੂ ਜੀ ਨੇ ਆਪਣੇ ਸੋਨੇ ਦਾ ਕੰਗਣ ਸੁੱਟਿਆ ਸੀ। ਇੱਥੇ ਹੀ gobindghat ਤੋਂ ਬਾਲਾ ਪ੍ਰੀਤਮ ਜੀ ਨੇ ਰਾਮ ਭਗਤ ਪੰਡਤ ਸ਼ਿਵਦੱਤ ਨੂੰ ਰਾਮ ਰੂਪ ਦੇ ਦਰਸ਼ਨ ਦਿੱਤੇ। ਗੁਰੂ ਜੀ ਬਚਪਨ ਵਿੱਚ ਆਪਣੇ ਬਾਲ ਸਾਥੀਆਂ ਦੇ ਨਾਲ ਗੰਗਾ ਦੇ ਕਿਨਾਰੇ gobindghat ਵਿਖੇ ਖੇਡਿਆ ਕਰਦੇ ਸਨ। ਤੇ ਚਲੋ ਇਹ ਇਤਿਹਾਸ ਸੀ gurdwarasahib ਜੀ ਦਾ। ਤੇ ਬਾਹਰ ਛੋਟੀ ਛੋਟੀ ਦੁਕਾਨਾਂ ਲੱਗੀਆਂ ਹੋਈਆਂ ਹਨ, ਤੇ ਇੱਧਰ ਆਟੋ ਲਾਲ ਰੰਗ ਦਾ। ਤੇ ਅੰਦਰ ਚੱਲਦੇ ਹਾਂ ਜੀ ਤੇ ਦਰਸ਼ਨ ਕਰਦੇ ਹਾਂ ਜੀ ਜਾ ਕੇ ਫਿਰ। ਬਹੁਤ ਸੋਹਣਾ ਬਣਿਆ ਹੋਇਆ ਜੀ ਰਮਣੀਕ ਅਸਥਾਨ। ਲਓ ਜੀ, ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਜੀ ਅੰਦਰ ਜਾ ਕੇ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵਲਿਓ। ਆਪ ਜੀ ਜਿਸ ਸਥਾਨ ਤੇ ਬੈਠੇ ਹੋ, ਉਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ kanganghatsahib, ਇਸੇ gobindghat ਵੀ ਕਿਹਾ ਜਾਂਦਾ ਹੈ।
ਪੋਹ ਸੁਦੀ ਸਤਮੀ 22 ਦਸੰਬਰ 1666 ਈਸਵੀ ਨੂੰ ਬਾਲਾ ਪ੍ਰੀਤਮ ਜੀ ਦਾ ਪਾਵਨ ਪ੍ਰਕਾਸ਼ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਹੋਇਆ। 7 ਸਾਲ ਦੀ ਅਵਸਥਾ ਤੱਕ ਪਟਨਾ ਸਾਹਿਬ ਵਿਖੇ ਰਹੇ। ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਦਾ ਬਚਪਨ ਦਾ ਨਾਮ ਗੋਬਿੰਦ ਰਾਏ, प्यार से उन्हें कहते थे ਬਾਲਾ ਪ੍ਰੀਤਮ ਜੀ। ਬਾਲਾ ਪ੍ਰੀਤਮ ਜੀ ਸਾਹਿਬ ਸ੍ਰੀ Guru Gobind Singh Ji ਮਹਾਰਾਜ ਛੋਟੇ ਛੋਟੇ ਬੱਚੋਂ ਦੇ ਨਾਲ ਗੰਗਾ ਕਿਨਾਰੇ ਖੇਡਣ ਵਾਸਤੇ ਆਉਂਦੇ ਤੇ ਬੇੜੀ 'ਤੇ ਸੈਰ ਕਰਦੇ ਸਨ। ਇੱਕ ਦਿਨ ਖੇਡਦੇ ਖੇਡਦੇ ਇੱਕ ਹੱਥ ਕਾ ਸੋਨੇ ਕਾ ਕੰਗਣ ਗੰਗਾ ਵਿਖੇ ਡਿੱਗ ਪਿਆ। ਨਾਲ ਦੇ ਬੱਚੋਂ ਨੇ ਜਾ ਕੇ ਮਾਤਾ ਜੀ ਨੂੰ ਦੱਸਿਆ, ਮਾਤਾ ਜੀ, ਬਾਲਾ ਪ੍ਰੀਤਮ ਜੀ ਦਾ ਇੱਕ ਹੱਥ ਕਾ ਸੋਨੇ ਕਾ ਕੰਗਣ ਗੰਗਾ ਵਿਖੇ ਡਿੱਗ ਪਿਆ। ਮਾਤਾ ਜੀ ਨੇ ਸਿੱਖ ਸੰਗਤ ਦੇ ਨਾਲ, ਮਾਮਾ ਕਿਰਪਾਲ ਚੰਦ, ਹੋਰ ਵੀ ਸੰਗਤ ਦੇ ਨਾਲ ਤੇ ਮਾਤਾ ਗੁਜਰੀ ਗੰਗਾ ਕਿਨਾਰੇ ਇਸ ਅਸਥਾਨ ਤੇ ਆਏ ਤੇ ਬਾਲਾ ਪ੍ਰੀਤਮ ਜੀ ਨੂੰ ਪੁੱਛਣ ਲੱਗੇ, ਬਾਲਾ ਪ੍ਰੀਤਮ ਜੀ, ਇੱਕ ਹੱਥ ਕਾ ਸੋਨੇ ਕਾ ਕੰਗਣ ਕਿੱਥੇ ਕੋ ਡਿੱਗਾ ਹੈ, ਸਾਨੂੰ ਦੱਸੋ, ਅਸੀਂ ਕਢਾ ਲਈਏ। ਬਾਲਾ ਪ੍ਰੀਤਮ ਜੀ ਨੇ ਦੂਸਰਾ ਹੱਥ ਕਾ ਕੰਗਣ ਕੱਢ ਕੇ ਗੰਗਾ ਵਿਖੇ ਸੁੱਟ ਦਿੱਤਾ। ਕਹਿਣ ਲੱਗੇ, ਮਾਤਾ ਜੀ, ਇੱਥੇ ਕੋ ਡਿੱਗਾ ਹੈ। ਮਾਤਾ ਜੀ ਨੇ ਕਹਿਣ ਲੱਗੇ, ਬਾਲਾ ਪ੍ਰੀਤਮ ਜੀ, ਇਹ ਕੰਗਣ ਤਾਂ ਆਪ ਪਹਿਲੇ ਹੀ ਡਿਗਾ ਦਿੱਤਾ ਸੀ ਤੇ ਦੂਸਰਾ ਕੰਗਣ ਮੇਰੇ ਸਾਹਮਣੇ ਗੰਗਾ ਵਿਖੇ ਸੁੱਟ ਦਿੱਤਾ। ਫਿਰ ਮਾਤਾ ਜੀ ਨੇ ਗੋਤੇਖੋਰ ਨੂੰ ਸੋਨੇ ਕਾ ਕੰਗਣ ਕੱਢਣ ਵਾਸਤੇ ਕਿਹਾ ਤੇ ਗੋਤੇਖੋਰ ਗੰਗਾ ਵਿੱਚ ਵੜੇ तो क्या देखते हैं, ਸੋਨੇ ਕਾ ਕੰਗਣ ਸੇ ਗੰਗਾ ਭਰਿਆ ਹੋਇਆ। ਕਹਿਣ ਲੱਗੇ, ਮਾਤਾ ਜੀ, ਬਾਲਾ ਪ੍ਰੀਤਮ ਜੀ ਨੇ ਤਾਂ ਦੋ ਠੋ ਸੋਨੇ ਕਾ ਕੰਗਣ ਸੁੱਟਿਆ ਸੀ, ਇੱਥੇ ਤਾਂ ਲੱਖੋਂ ਸੋਨੇ ਕਾ ਕੰਗਣ ਪਿਆ ਹੈ, ਅਸੀਂ ਕਿਹੜਾ ਕੰਗਣ ਕੱਢ ਲਈਏ? ਫਿਰ ਬਾਲਾ ਪ੍ਰੀਤਮ ਜੀ ਨੇ ਤੋਤਲੀ ਰਸਨਾ ਨਾਲ ਕਹਿਣ ਲੱਗੇ, ਮਾਤਾ ਜੀ, ਆਪਣੇ ਸੋਨੇ ਕਾ ਕੰਗਣ ਪਛਾਣ ਕੇ ਕਢਵਾਈਏਗਾ, ਸਾਡਾ ਕੰਗਣ ਮਤ ਛੇੜੀਏਗਾ। ਇਹ ਬਚਨ ਸੁਣ ਕੇ ਮਾਤਾ ਜੀ, ਸਿੱਖ ਸੰਗਤ ਵਿਸਮਾਦ ਹੋਈ। ਇਸੀ ਅਸਥਾਨ ਤੇ ਸ਼ਿਵਦੱਤ ਪੰਡਤ ਜੀ ਰਾਮ ਦਾ ਭਗਤੀ ਕਰਿਆ ਕਰਤੇ ਥੇ, ਪ੍ਰਸਾਦ ਰੱਖ ਕੇ ਸਮਾਧੀ ਤੇ ਬੈਠਾ ਕਰਤੇ ਥੇ। ਬਾਲਾ ਪ੍ਰੀਤਮ ਸਾਹਿਬ ਸ੍ਰੀ Guru Gobind Singh Ji ਮਹਾਰਾਜ ਛੋਟੇ ਛੋਟੇ ਬੱਚੋਂ ਦੇ ਨਾਲ ਗੰਗਾ ਕਿਨਾਰੇ ਆਉਂਦੇ ਤਾਂ ਨਿਤ ਦਿਨ ਸ਼ਿਵਦੱਤ ਪੰਡਤ ਜੀ ਦਾ ਪ੍ਰਸਾਦ ਚੁੱਕ ਕੇ ਛਕ ਲਿਆ करते थे, छोटे छोटे बच्चों लोग में ਵੰਡ ਦਿਆ करते थे। ਇੱਕ ਦਿਨ ਸ਼ਿਵਦੱਤ ਪੰਡਤ ਜੀ ਨੇ ਵੇਖ ਲਿਆ ਤੇ ਮਾਤਾ ਜੀ ਕੋਲ ਜਾ ਕੇ ਸ਼ਿਕਾਇਤ ਕੀਤਾ, ਮਾਤਾ ਜੀ, ਆਪ ਜੀ ਦਾ ਬਾਲਾ ਪ੍ਰੀਤਮ ਸਾਹਿਬ ਸ੍ਰੀ Guru Gobind Singh Ji ਮਹਾਰਾਜ ਸਾਡਾ ਪ੍ਰਸਾਦ ਜੂਠਾ ਕਰ ਦਿੰਦਾ ਹੈ। ਅਸੀਂ ਤਾਂ ਪ੍ਰਭੂ ਰਾਮ ਵਾਸਤੇ ਪ੍ਰਸਾਦ ਰੱਖਦਾ ਕਿ ਸਾਡਾ ਪ੍ਰਸਾਦ ਭੋਗ ਲਾ ਕੇ ਸਾਨੂੰ ਰਾਮ ਜੀ ਦਰਸ਼ਨ ਦੇਣਗੇ, ਤੇ ਬਾਲਾ ਪ੍ਰੀਤਮ ਸਾਹਿਬ ਸ੍ਰੀ Guru Gobind Singh Ji ਮਹਾਰਾਜ ਸਾਡਾ ਪ੍ਰਸਾਦ ਪਹਿਲਾਂ ਹੀ ਛਕ ਲਿਆ करते हैं। ਮਾਤਾ ਜੀ ਪੁੱਛਣ ਲੱਗੇ, ਬਾਲਾ ਪ੍ਰੀਤਮ ਜੀ, ਐਸਾ ਕਿਉਂ करते ਹੋ? ਸ਼ਿਵਦੱਤ ਪੰਡਤ ਜੀ ਦਾ ਪ੍ਰਸਾਦ ਆਪ ਪਹਿਲਾਂ ਹੀ ਛਕ ਲਿਆ करते ਹੋ। ਕਹਿਣ ਲੱਗੇ, ਹਾਂ ਮਾਤਾ ਜੀ, ਸਾਡੇ ਵਾਸਤੇ ਹੀ ਭੋਗ ਲਗਾਉਂਦਾ ਹੈ, ਮੈਂ ਹੀ ਹਾਂ ਰਾਮ।
ਤੇ ਸ਼ਿਵਦੱਤ ਪੰਡਤ ਜੀ ਕਹਿਣ ਲੱਗੇ, ਜੇ ਤੁਸੀਂ ਰਾਮ ਹੋ ਤਾਂ ਸਾਨੂੰ ਰਾਮ ਦੇ ਰੂਪ ਵਿੱਚ ਸਾਨੂੰ ਦਰਸ਼ਨ ਦਿਓ। ਦੂਜੇ ਦਿਨ ਸ਼ਿਵਦੱਤ ਪੰਡਤ ਜੀ ਨੇ ਗੰਗਾ ਕਿਨਾਰੇ ਪ੍ਰਸਾਦ ਰੱਖ ਕੇ ਸਮਾਧੀ ਤੇ ਬੈਠੇ ਹੋਏ ਸਨ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ Guru Gobind Singh Ji ਮਹਾਰਾਜ ਗੰਗਾ ਕਿਨਾਰੇ ਆਏ ਤਾਂ ਸ਼ਿਵਦੱਤ ਪੰਡਤ ਜੀ ਨੂੰ ਆਵਾਜ਼ਾਂ ਮਾਰੇ, ਸ਼ਿਵਦੱਤ ਪੰਡਤ ਜੀ ਅੱਖਾਂ ਖੋਲੋ। ਤੇ ਅੱਖਾਂ ਖੋਲੇ तो क्या देखते हैं, ਰਾਮ ਦੇ ਰੂਪ ਵਿੱਚ ਸ਼ਿਵਦੱਤ ਪੰਡਤ ਜੀ ਨੂੰ ਦਰਸ਼ਨ ਦੇ ਰਹੇ। ਆਪ ਜੀ ਵੀ ਦਰਸ਼ਨ ਕਰੋ ਰਾਮ ਦੇ ਰੂਪ ਵਿੱਚ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸ਼ਿਵਦੱਤ ਪੰਡਤ ਜੀ ਨੂੰ ਦਰਸ਼ਨ ਦੇਕਰ ਨਿਹਾਲ ਕੀਤਾ। ਸ਼ਿਵਦੱਤ ਪੰਡਤ ਜੀ ਚਰਨੇ ਪਰ ਗਿਰ ਗਏ, ਨਮਸਕਾਰ ਕੀਏ, ਸੇਵਕ ਬਣ ਗਏ। ਬਾਲਾ ਪ੍ਰੀਤਮ ਸਾਹਿਬ ਸ੍ਰੀ Guru Gobind Singh Ji ਮਹਾਰਾਜ ਸ਼ਿਵਦੱਤ ਪੰਡਤ ਜੀ ਨੂੰ ਕਹਿਣ ਲੱਗੇ ਕਿ ਅੱਜ ਤੋਂ ਬਾਅਦ ਸਤਨਾਮ ਵਾਹਿਗੁਰੂ ਜੀ ਦਾ ਹੀ ਨਾਮ ਜਪਣਾ ਹੈ। ਸਤਨਾਮ ਵਾਹਿਗੁਰੂ ਜੀ। ਸਾਧ ਸੰਗਤ ਜੀ, ਇਹ ਯਹਾਂ ਕਾ ਇਤਿਹਾਸ ਹੈ। ਪਹਿਲਾਂ ਗੰਗਾ ਇੱਥੋਂ ਵਗਦੀ ਸੀ, ਹੁਣ ਗੰਗਾ ਇਸ ਤਰਫ ਹੈ। ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਵੇਂ ਕਿ ਤੁਸੀਂ ਭਾਈ ਸਾਹਿਬ ਤੋਂ ਇਤਿਹਾਸ ਸਰਵਣ ਕੀਤਾ ਹੈ ਤੇ ਸੰਖੇਪ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜੀ। ਤੇ ਇਹ ਸੀ ਇਸ ਇਤਿਹਾਸ ਗੁਰਦੁਆਰਾ ਕੰਗਣ ਘਾਟ, ਠੀਕ ਹੈ ਜੀ। ਤੇ ਨਾਲ ਹੀ ਗੰਗਾ ਰਿਵਰ ਹੈ ਜੀ, ਗੰਗਾ ਨਦੀ ਵਗਦੀ ਹੈ ਜੀ। ਪਹਿਲਾਂ ਨਦੀ ਇੱਥੋਂ ਵਗਦੀ ਹੁੰਦੀ ਸੀ ਤੇ ਹੁਣ ਉਧਰ ਦੀ ਵਗਦੀ ਹੈ ਜੀ। ਤੇ ਇਹ ਸੀ ਆਪਣੀ ਇਸ ਤੱਕ ਦੀ ਵੀਡੀਓ, ਤੇ ਬਾਕੀ ਵੀਡੀਓ ਬਾਅਦ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।